ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪ੍ਰਕਾਸ਼ ਪੁਰਬ ਤੇ ਸਮੁੱਚੀ ਸਾਧ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਪਿਆਰੇ ਸਾਹਿਬਾਨਾਂ ਨੂੰ ਸਮੁੱਚੀ ਸਾਧ ਸੰਗਤ ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਚੜ੍ਹਦੀ ਕਲਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਤੇ ਗੁਰੂ ਸਾਹਿਬਾਨ ਦਾ ਧੰਨਵਾਦ, ਜਿਨ੍ਹਾਂ ਨੇ ਅਪਾਰ ਰਹਿਮ ਬਖਸ਼ਿਸ਼ ਸਦਕਾ ਇਹ ਹਰ ਇੱਕ ਸਾਲ ਪੰਜ ਜਨਵਰੀ ਨੂੰ ਸ੍ਰੀ ਗੁਰੂ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਉਂਦੇ ਨੇ ਤੇ ਇਹਨਾਂ ਨੇ ਹਮੇਸ਼ਾ ਹੀ ਬੜੀ ਚੜ੍ਹਦੀ ਕਲਾ ਵਾਲਾ ਨਗਰ ਕੀਰਤਨ ਕੱਢਦੇ ਨੇ ਤੇ ਸੰਗਤ ਨੂੰ ਨਾਲ ਬੜੀ ਤਰੀਕੇ ਨਾਲ ਜੋੜਦੇ ਨੇ। ਜਿਸ ਤਰ੍ਹਾਂ ਚੜ੍ਹਦੀ ਕਲਾ ਗੱਤਕਾ ਅਖਾੜਾ, ਬੱਚੇ ਬੱਚੇ ਨੂੰ ਇਹਨਾਂ ਨੇ ਗੁਰਸਿੱਖੀ ਨਾਲ ਜੋੜਿਆ ਹੋਇਆ, ਗੱਤਕੇ ਨਾਲ ਜੋੜਿਆ ਹੋਇਆ, ਆਪਣੇ ਧਰਮ ਤੇ ਬਾਣੀ ਨਾਲ ਜੋੜਿਆ ਹੋਇਆ। ਇਹ ਸਭ ਕੁਝ ਚੜ੍ਹਦੀ ਕਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੈ। ਸਾਨੂੰ ਸਾਰਿਆਂ ਨੂੰ ਸਿੱਖਣਾ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਹਮੇਸ਼ਾ ਹੀ ਸਾਰੀਆਂ ਕਮੇਟੀਆਂ ਨਾਲ ਸਹਿਯੋਗ ਕਰੀਏ। ਮੇਰਾ ਹਮੇਸ਼ਾ ਨਿੱਜੀ ਰਿਹਾ ਕਿ ਮੈਂ ਇਹਨਾਂ ਕਮੇਟੀਆਂ ਨਾਲ ਜੁੜ ਕੇ ਰਿਹਾ ਤੇ ਇਹਨਾਂ ਨੇ ਇਹਨਾਂ ਦਾ ਆਸ਼ੀਰਵਾਦ ਮੇਰੇ ਤੇ ਬਹੁਤ ਜ਼ਿਆਦਾ ਰਿਹਾ ਤੇ ਅੱਜ ਇਹਨਾਂ ਦੀ ਬਦੌਲਤ ਹੀ ਜੇ ਮੈਂ ਮੁੱਖ ਸੇਵਾਦਾਰ ਬਣਿਆ ਵਾਰਡ ਨੰਬਰ ਚੌਵੀ ਤੋਂ, ਤਾਂ ਇਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ, ਨੌਜਵਾਨਾਂ ਦਾ, ਵੱਡੇ ਵੀਰਾਂ ਦਾ, ਪ੍ਰਬੰਧਕ ਕਮੇਟੀਆਂ ਦਾ। ਸੋ ਨਗਰ ਵੱਲੋਂ ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਬਾਬੇ ਸਿੰਘਾਂ ਸ਼ਹੀਦਾਂ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਪਿੰਡ ਦੇ ਬਜ਼ੁਰਗ ਸਾਹਿਬਾਨਾਂ, ਵੱਡੇ ਭਰਾਵਾਂ ਤੇ ਛੋਟੇ ਭਰਾਵਾਂ ਵੱਲੋਂ ਤੇ ਬੀਬੀਆਂ, ਬਜ਼ੁਰਗ ਸਮਾਨ ਬੀਬੀਆਂ ਤੇ ਵੱਡੀਆਂ ਭੈਣਾਂ ਤੇ ਛੋਟੀਆਂ ਭੈਣਾਂ ਵੱਲੋਂ, ਹਰ ਇੱਕ ਸੁਖਮਨੀ ਸੇਵਾ ਸੁਸਾਇਟੀ ਵਾਲੀਆਂ ਬੀਬੀਆਂ ਵੱਲੋਂ, ਸਾਰਿਆਂ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਨਗਰ ਖੇੜੇ ਦੀ ਸੁੱਖ ਮੰਗਦੇ ਹੋਏ ਹਮੇਸ਼ਾ ਹੀ ਨਗਰ ਕੀਰਤਨ ਦਾ ਜੋ ਆਯੋਜਨ ਹੈ ਨਗਰ ਦੇ ਵਿੱਚ ਹੀ ਹੁੰਦੇ ਹੋਏ ਸੰਗਤ ਦੇ ਚਰਨ ਪਵਾ ਕੇ ਤੁਸੀਂ ਇਸ ਨਗਰ ਲਈ ਖੁਸ਼ੀ ਖੇੜੇ ਮੰਗਦੇ ਹੋ। ਤੁਹਾਡਾ ਹਾਰਦਿਕ ਜੀ ਆਇਆਂ ਤੇ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਸਾਰੀ ਪ੍ਰਬੰਧਕ ਕਮੇਟੀ ਦਾ ਕਿ ਤੁਸੀਂ ਜੋ ਇੰਨਾ ਵਧੀਆ ਉਪਰਾਲਾ ਕਰਦੇ ਹੋ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਹਿਮਤਪੁਰ।
ਬਾਬਾ ਜੀ, ਥੋੜਾ ਜਿਹਾ ਦੇਖ ਲੈਣ ਦਿਓ ਬੱਚੇ।
ਲਓ ਜੀ। ਓਏ ਖਿੱਚ ਕੇ ਨਹੀਂ ਰੀਸਾਂ ਗੁਰੂ ਕੀ ਲਾਡਲੀ ਫੌਜ ਦੀਆਂ। ਅਖਾੜਾ ਖੁੱਲਾ ਕਰ ਦੋ, ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਕਿਸੇ ਦੇ ਲੱਗ ਨਾ ਜਾਵੇ ਸ਼ਸਤਰ। ਕਰਾਈਆਂ ਅਖਾੜਾ ਖੁੱਲਾ ਕਰਾ ਮਾੜਾ ਜਿਹਾ।
ਹੈਲੋ, ਹਾਂਜੀ, ਗੁਰਸੇਵਕ ਸਿੰਘ, ਇਸ ਤੋਂ ਬਾਅਦ ਗੁਰਸੇਵਕ ਸਿੰਘ, ਗੁਰਸੇਵਕ ਸਿੰਘ, ਬੇਨਤੀ ਆ। ਵੱਡਿਆਂ ਨੂੰ ਖੜਾਓ, ਵੱਡਿਆਂ ਨੂੰ। ਗੁਰਸੇਵਕ ਸਿੰਘ ਆਏਗਾ ਇਸ ਤੋਂ ਬਾਅਦ।